ਅੱਜ ਦੇ ਬਰਤਨ ਜੀ ਅੱਜ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ ਜਿਸ ਵਕਤ ਚੋਣਾਂ ਹੋਈਆਂ ਨੇ ਉਸ ਤੋਂ ਬਾਅਦ ਕੁਝ ਬਾਈ ਇਲੈਕਸ਼ਨ ਜਿਹੜੇ ਸੀਗੇ ਉਹ ਡਿਊ ਹੋ ਗਏ ਸੀਗੇ ਕਈ ਥਾਵਾਂ ਦੇ ਉੱਪਰ ਅਨਫੋਰਚੂਨੇਟਲੀ ਪਾਕਿਸਮਤੀ ਨਾਲ ਕਿਸੇ ਮੈਂਬਰ ਦੀ ਡੈਥ ਹੋ ਗਈ ਸੀਗੀ ਕਈ ਪਿਛਲੇ ਵਕਤ ਖਾਲੀ ਰਹਿ ਗਏ ਸਨ ਉਹ ਤਕਰੀਬਨ 31 ਪਿੰਡਾਂ ਦੇ ਵਿੱਚ 42 ਜਿਹੜੇ ਮੈਂਬਰ ਸੀਗੇ ਉਹਨਾਂ ਦੀਆਂ ਚੋਣਾਂ ਜਿਹੜੀਆਂ ਸੀਗੀਆਂ ਉਹ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਇਹ ਮੁਕਰਨ ਪੀਪੀਆ ਨਹੀਂ ਆਸੀ ਗਿਆ। ਸੋ ਅੱਜ ਉਹਦਾ ਜਿਹੜਾ ਪ੍ਰੋਸੈਸ ਹੈ ਉਹ ਕੰਪਲੀਟ ਹੋਇਆ ਤੇ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਜਿਹੜਾ 31 ਪਿੰਡਾਂ ਦੇ ਵਿੱਚ ਜਣੀਆਂ ਵੈਕੈਂਸੀਜ਼ ਸਿਗਿਆ ਚਾਹ 43 ਤੇ 43 ਇਹ 43 ਮੈਂਬਰ ਪੰਚਾਇਤ ਬਣਨੇ ਸੀਗੇ ਅੱਜ ਉਹ ਨਿਰਵੋਧ ਜਨਾਨਮਸਲੀ ਬਣ ਗਏ ਨੇ ਔਰ ਪਿੰਡਾਂ ਦੇ ਵਿੱਚੋਂ ਇਕੱਲੇ-ਇਕੱਲੇ ਨਾਮੀਨੇਸ਼ਨ ਪੇਪਰ ਆਏ ਸੀਗੇ ਉਹ ਨਿਰਵੋਧ ਛੁੜੇ ਗਏ ਨੇ ਉਹਨਾਂ ਸਾਰਿਆਂ ਨੂੰ ਅੱਜ ਮੈਂ ਮੁਬਾਰਕ ਦਿਨਾ ਔਰ ਸ਼ੁਭ ਕਾਮਨਾਵਾਂ ਦਿਨਾ ਔਰ ਇੱਕੋ ਹੀ ਗੱਲ ਮੈਂ ਕਹੂੰਗਾ ਕਿ ਜਿਹੜਾ ਸੁਪਨਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰੰਗਲਾ ਬਣਾਉਣ ਲਈ ਲਿਆ ਉਹਦੇ ਵਿੱਚ ਤੰਦੇਈ ਨਾਲ ਕੰਮ ਕਰੋ ਔਰ ਜਿਹੜਾ ਪੈਸਾ ਸਰਕਾਰ ਵੱਲੋਂ ਵਿਕਾਸ ਦੇ ਕੰਮਾਂ ਲਈ ਆ ਰਿਹਾ ਉਹਨੂੰ ਤੰਦੇਈ ਨਾਲ ਲਾ ਕੇ ਲੋਕਾਂ ਦੇ ਜੀਵਨ ਧਾਰ ਨੂੰ ਉੱਪਰ ਚੁੱਕਣ ਦੇ ਹਰ ਪ੍ਰਯਾਸ ਕੀਤੇ ਜਾਣ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਰਕਾਰੀ ਗ੍ਰਾਂਟਾਂ ਸੀਗੀਆਂ ਪੂਰੀਆਂ ਲੱਗ ਨਹੀਂ ਸਕੀਆਂ ਇਸ ਲਈ ਜਿਸ ਵਕਤ ਰਵਾਇਤੀ ਪਾਰਟੀਆਂ ਦੀ ਸਰਕਾਰਾਂ ਸੀਗੀਆਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੋ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਸਰਪੰਚਾਂ ਨੂੰ ਇਹੋ ਹੀ ਬੇਨਤੀ ਕਰੂੰਗਾ ਕਿ ਇਸ ਪੈਸੇ ਨੂੰ ਗੁਰੂ ਘਰ ਦਾ ਅਗੋਲਕੀ ਸ਼ਰਧਾ ਰੱਖਦੇ ਹੋਏ ਇਹ ਪੈਸਾ ਜਿਹੜਾ ਉਲਾਇਆ ਜਾਵੇ ਇੱਕ ਵਾਰੀ ਫੇਰ ਸਾਰੇ 43 ਚੁੜੇ ਹੋਏ ਮੈਂਬਰਾਂ ਨੂੰ ਦਿਲ ਦੀਆਂ ਗ੍ਰਾਂਈਆਂ ਤੋਂ ਸ਼ੁਕਾਮਨਾਵਾਂ ਤੇ ਮੁਬਾਰਕਾਂ ਔਰ 31 ਪਿੰਡਾਂ ਦੇ ਲੋਕ ਜਿਹੜੇ ਨੇ ਉਹਨਾਂ ਦੀ ਨੁਮਾਇੰਦੀ ਕਰਦੇ ਨੇ ਪਰਮੇਸ਼ਰ ਕਿਰਪਾ ਕਰੇ ਮਿਲ ਕੇ ਆਪਾਂ ਵਿਕਾਸ ਦੀ ਜਿਹੜੀ ਗੱਡੀ ਆ ਉਹਨੂੰ ਤੇਜ਼ ਰਫ਼ਤਾਰ ਨਾਲ ਚਲਾਉਂਦੇ ਹੋਏ ਲੋਕਾਂ ਨੂੰ ਸੁੱਖ ਦੇਣ ਥੈਂਕ ਯੂ